ਸੰਤ ਅਮਰੀਕ ਵੈਲਫੇਅਰ ਸੁਸਾਇਟੀ ਦੇ ਕੌਮੀ ਚੇਅਰਮੈਨ ਪਾਸਟਰ ਕੁਲਜਿੰਦਰ ਵੱਲੋਂ ਸਾਰੇ ਅਹੁਦੇਦਾਰਾਂ ਤੇ ਵੱਖ-ਵੱਖ ਜਥੇਬੰਦੀਆਂ ਨਾਲ ਮਿਲ ਕੇ ਕਬਰਿਸਤਾਨ ਦੇ ਮੁੱਦੇ ਨੂੰ ਲੈ ਕੇ ਮੀਟਿੰਗ ਕੀਤੀ ਗਈ ਤੇ ਚੇਅਰਮੈਨ ਕੁਲਜਿੰਦਰ ਗਿੱਲ ਨੇ ਦੱਸਿਆ, ਬਹੁਤ ਸਰਕਾਰਾਂ ਆਈਆਂ ਤੇ ਗਈਆਂ, ਪਰ ਕਿਸੇ ਸਰਕਾਰ ਨੇ ਵੀ ਸਾਨੂੰ ਕਬਰਿਸਤਾਨ ਲਈ ਜਗ੍ਹਾ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਮਸੀਹ ਲੋਕਾਂ ਨੂੰ ਵੋਟਾਂ ਲੈਣ ਦੇ ਵੇਲੇ ਸਰਕਾਰਾਂ ਨੇ ਝੂਠੇ ਵਾਅਦਿਆਂ ਦੇ ਨਾਲ ਸਿਰਫ ਇਸਤੇਮਾਲ ਹੀ ਕੀਤਾ, ਕਿਸੇ ਸਰਕਾਰ ਨੇ ਮਸੀਹ ਲੋਕਾਂ ਨੂੰ ਆ ਰਹੀਆਂ ਮੁਸ਼ਕਿਲਾਂ ਦਾ ਹੱਲ ਨਹੀਂ ਕਰਕੇ ਦਿੱਤਾ। ਉਹਨਾਂ ਨੇ ਮਸੀਹ ਕੌਮ ਨੂੰ ਜਾਗਰੂਕ ਕੀਤਾ ਤੇ ਕਿਹਾ, ਜਿਹੜੀ ਪਾਰਟੀ ਇਸ ਵਾਰ ਕਬਰਸਤਾਨ ਵਾਸਤੇ ਜਗ੍ਹਾ ਦੇਵੇਗੀ ਅਤੇ ਸਾਨੂੰ ਕਬਜ਼ਾ ਦਿਵਾਵੇਗੀ, ਅਸੀਂ ਉਸ ਪਾਰਟੀ ਨੂੰ ਦਿਲ ਅਤੇ ਜਾਨ ਤੋਂ ਬਿਨਾਂ ਕਿਸੇ ਦਬਾਅ ਤੋਂ ਪਚਾਸੀ ਪਿੰਡਾਂ ਦੇ ਲੋਕਾਂ ਦੀਆਂ ਵੋਟਾਂ, ਜੋ ਕਿ ਸ਼ਲੋਮ ਚਰਚ ਰਈਆ ਦੇ ਨਾਲ ਜੁੜੇ ਹੋਏ ਹਨ, ਦਵਾਵਾਂਗੇ।
ਸੋ ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਸੰਤ ਅਮਰੀਕ ਵੈਲਫੇਅਰ ਸੁਸਾਇਟੀ ਦਾ ਕੌਮੀ ਚੇਅਰਮੈਨ ਪਾਸਟਰ ਕੁਲਜਿੰਦਰ ਗਿੱਲ, ਸਲੋਮ ਚਰਚ ਰਈਆ। ਸੋ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਅੱਜ ਸਾਡੇ ਜੀਵਨ ਦੇ ਵਿੱਚ ਬੜਾ ਸੁੰਦਰ ਸਮਾਂ ਬਖਸ਼ਿਆ ਹੈ ਕਿ ਅਸੀਂ ਸਾਰੇ ਜਣੇ ਪ੍ਰਭੂ ਯਿਸੂ ਮਸੀਹ ਦੇ ਪਾਕ ਤੇ ਪਵਿੱਤਰ ਕਦਮਾਂ ਦੇ ਵਿੱਚ ਇਕੱਠੇ ਹੋਏ ਹਾਂ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਅਸੀਂ ਇਕੱਠ ਸਲੋਮ ਚਰਚ ਰਈਆ ਦੇ ਵਿੱਚ ਕਰਨ ਜਾ ਰਹੇ ਹਾਂ, ਸੋ ਇਹ ਉਹ ਮੁੱਦਾ ਹੈ ਕਿ ਜਿਹੜਾ ਕਿ ਮਸੀਹ ਕੌਮ ਦੇ ਲਈ ਆ। ਅਸੀਂ ਸਾਰੇ ਜਣੇ ਜਾਣਦੇ ਹਾਂ ਕਿ ਮਸੀਹ ਕੌਮ ਨੂੰ ਸਾਡੇ ਇਲਾਕੇ ਦੇ ਵਿੱਚ ਕਬਰਸਤਾਨ ਨਾ ਹੋਣ ਦੇ ਕਾਰਨ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਏ ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਵੀ ਪਿਆ ਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਬਹੁਤ ਸਾਰੀਆਂ ਸਰਕਾਰਾਂ ਆਈਆਂ ਤੇ ਸਰਕਾਰਾਂ ਚਲੀਆਂ ਗਈਆਂ, ਪਰ ਵੋਟਾਂ ਦੇ ਵੇਲੇ ਮਸੀਹ ਲੋਕਾਂ ਨੂੰ ਸਰਕਾਰਾਂ ਨੇ ਇਸਤੇਮਾਲ ਕੀਤਾ ਤੇ ਵੋਟਾਂ ਲੈ ਕੇ ਮਸੀਹ ਲੋਕਾਂ ਦੀ ਕੋਈ ਵੀ ਬਾਤ ਨਹੀਂ ਪੁੱਛੀ। ਸੋ ਐਤਕੀ ਮੈਂ ਕੁਲਜਿੰਦਰ ਸਿੰਘ ਗਿੱਲ, ਚੇਅਰਮੈਨ ਪੰਜਾਬ, ਆਪਣੇ ਪੂਰੇ ਹੋਸ਼ ਤੇ ਆਵਾਜ਼ ਦੇ ਵਿੱਚ ਇਹ ਗੱਲ ਬਿਆਨ ਕਰ ਰਿਹਾ ਵਾਂ ਕਿ ਜਿਹੜੀ ਵੀ ਪਾਰਟੀ ਐਤਕੀ ਦੀ ਵਾਰ ਸਾਨੂੰ ਕਬਰਸਤਾਨ ਵਾਸਤੇ ਜਗ੍ਹਾ ਦਵਾਵੇਗੀ ਔਰ ਸਾਡਾ ਕਬਜ਼ਾ ਕਰਵਾਵੇਗੀ, ਅਸੀਂ ਉਸ ਪਾਰਟੀ ਦੇ ਨਾਲ ਦਿਲ ਔਰ ਜਾਨ ਤੋਂ ਖੜੇ ਹੋਵਾਂਗੇ। ਔਰ ਮੈਂ ਆਪਣੀ ਚਰਚ ਵੱਲੋਂ, ਜੋ ਕਿ ਪਚਾਸੀ ਪਿੰਡਾਂ ਦੀਆਂ ਵੋਟਾਂ ਮੇਰੀ ਚਰਚ ਦੇ ਵਿੱਚ ਆ ਰਹੀਆਂ ਨੇ, ਅਸੀਂ ਪਚਾਸੀ ਪਿੰਡਾਂ ਦੀਆਂ ਵੋਟਾਂ ਦਿਲ ਔਰ ਜਾਨ ਤੋਂ ਉਸ ਪਾਰਟੀ ਨੂੰ ਪਵਾਵਾਂਗੇ। ਜਿਹੜੀ ਵੀ ਪਾਰਟੀ ਇਸ ਵਾਰ ਮਸੀਹ ਕੌਮ ਦੇ ਨਾਲ ਖੜੇਗੀ, ਅਸੀਂ ਉਸ ਪਾਰਟੀ ਦੇ ਨਾਲ ਦਿਨ ਔਰ ਰਾਤ ਖੜਾਂਗੇ ਔਰ ਪੂਰੀ ਮਿਹਨਤ ਕਰਾਂਗੇ ਔਰ ਉਹਨੂੰ ਵੱਡੀ ਲੀਡ ਤੇ ਜਿਤਾਵਾਂਗੇ। ਸੋ ਸਾਰਿਆਂ ਨੂੰ ਜੈ ਮਸੀਹ ਦੀ। ਸੋ ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਸੰਤ ਅਮਰੀਕ ਵੈਲਫੇਅਰ ਸੁਸਾਇਟੀ ਦਾ ਕੌਮੀ ਚੇਅਰਮੈਨ ਪਾਸਟਰ ਕੁਲਜਿੰਦਰ ਗਿੱਲ, ਸਲੋਮ ਚਰਚ ਰਈਆ।
ਸੋ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਅੱਜ ਸਾਡੇ ਜੀਵਨ ਦੇ ਵਿੱਚ ਬੜਾ ਸੁੰਦਰ ਸਮਾਂ ਬਖਸ਼ਿਆ ਹੈ ਕਿ ਅਸੀਂ ਸਾਰੇ ਜਣੇ ਪ੍ਰਭੂ ਯਿਸੂ ਮਸੀਹ ਦੇ ਪਾਕ ਤੇ ਪਵਿੱਤਰ ਕਦਮਾਂ ਦੇ ਵਿੱਚ ਇਕੱਠੇ ਹੋਏ ਹਾਂ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਅਸੀਂ ਇਕੱਠ ਸਲੋਮ ਚਰਚ ਰਈਆ ਦੇ ਵਿੱਚ ਕਰਨ ਜਾ ਰਹੇ ਹਾਂ, ਸੋ ਇਹ ਉਹ ਮੁੱਦਾ ਹੈ ਕਿ ਜਿਹੜਾ ਕਿ ਮਸੀਹ ਕੌਮ ਦੇ ਲਈ ਆ। ਅਸੀਂ ਸਾਰੇ ਜਣੇ ਜਾਣਦੇ ਹਾਂ ਕਿ ਮਸੀਹ ਕੌਮ ਨੂੰ ਸਾਡੇ ਇਲਾਕੇ ਦੇ ਵਿੱਚ ਕਬਰਸਤਾਨ ਨਾ ਹੋਣ ਦੇ ਕਾਰਨ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਏ ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਵੀ ਪਿਆ ਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਬਹੁਤ ਸਾਰੀਆਂ ਸਰਕਾਰਾਂ ਆਈਆਂ ਤੇ ਸਰਕਾਰਾਂ ਚਲੀਆਂ ਗਈਆਂ, ਪਰ ਵੋਟਾਂ ਦੇ ਵੇਲੇ ਮਸੀਹ ਲੋਕਾਂ ਨੂੰ ਸਰਕਾਰਾਂ ਨੇ ਇਸਤੇਮਾਲ ਕੀਤਾ ਤੇ ਵੋਟਾਂ ਲੈ ਕੇ ਮਸੀਹ ਲੋਕਾਂ ਦੀ ਕੋਈ ਵੀ ਬਾਤ ਨਹੀਂ ਪੁੱਛੀ। ਸੋ ਐਤਕੀ ਮੈਂ ਕੁਲਜਿੰਦਰ ਸਿੰਘ ਗਿੱਲ, ਚੇਅਰਮੈਨ ਪੰਜਾਬ, ਆਪਣੇ ਪੂਰੇ ਹੋਸ਼ ਤੇ ਆਵਾਜ਼ ਦੇ ਵਿੱਚ ਇਹ ਗੱਲ ਬਿਆਨ ਕਰ ਰਿਹਾ ਵਾਂ ਕਿ ਜਿਹੜੀ ਵੀ ਪਾਰਟੀ ਐਤਕੀ ਦੀ ਵਾਰ ਸਾਨੂੰ ਕਬਰਸਤਾਨ ਵਾਸਤੇ ਜਗ੍ਹਾ ਦਵਾਵੇਗੀ ਔਰ ਸਾਡਾ ਕਬਜ਼ਾ ਕਰਵਾਵੇਗੀ, ਅਸੀਂ ਉਸ ਪਾਰਟੀ ਦੇ ਨਾਲ ਦਿਲ ਔਰ ਜਾਨ ਤੋਂ ਖੜੇ ਹੋਵਾਂਗੇ। ਔਰ ਮੈਂ ਆਪਣੀ ਚਰਚ ਵੱਲੋਂ, ਜੋ ਕਿ ਪਚਾਸੀ ਪਿੰਡਾਂ ਦੀਆਂ ਵੋਟਾਂ ਮੇਰੀ ਚਰਚ ਦੇ ਵਿੱਚ ਆ ਰਹੀਆਂ ਨੇ, ਅਸੀਂ ਪਚਾਸੀ ਪਿੰਡਾਂ ਦੀਆਂ ਵੋਟਾਂ ਦਿਲ ਔਰ ਜਾਨ ਤੋਂ ਉਸ ਪਾਰਟੀ ਨੂੰ ਪਵਾਵਾਂਗੇ। ਜਿਹੜੀ ਵੀ ਪਾਰਟੀ ਇਸ ਵਾਰ ਮਸੀਹ ਕੌਮ ਦੇ ਨਾਲ ਖੜੇਗੀ, ਅਸੀਂ ਉਸ ਪਾਰਟੀ ਦੇ ਨਾਲ ਦਿਨ ਔਰ ਰਾਤ ਖੜਾਂਗੇ ਔਰ ਪੂਰੀ ਮਿਹਨਤ ਕਰਾਂਗੇ ਔਰ ਉਹਨੂੰ ਵੱਡੀ ਲੀਡ ਤੇ ਜਿਤਾਵਾਂਗੇ। ਸੋ ਸਾਰਿਆਂ ਨੂੰ ਜੈ ਮਸੀਹ ਦੀ।